ਹਾਂਜੀ।
ਚੁਰਾਸੀ ਵਾਲੇ ਰਾਇਟ ਜਦੋਂ ਸ਼ੁਰੂ ਹੋਏ ਨਾ, ਇਹ ਜਾਂ ਟੈਰਰਿਜ਼ਮ ਸ਼ੁਰੂ ਹੋਈ ਪੰਜਾਬ 'ਚ, ਛੇ ਸੱਤ ਸਾਲ ਰਹੀ।
ਜੀ। ਹੂੰ।
ਮੈਨੂੰ ਕਿਸੇ ਨੇ ਇਹ ਵੀ ਕਿਹਾ ਕਿ ਕੋਈ ਆਦਮੀ ਆਇਆ ਹੋਇਆ ਪਟਿਆਲੇ ਤੁਹਾਨੂੰ ਮਾਰਨ,
ਅੱਛਾ।
ਤੁਹਾਡੇ ਪਿੰਡ ਦਾ ਆਦਮੀ ਕੋਈ ਤੁਹਾਨੂੰ ਮਾਰਨ ਆਇਆ ਹੋਇਆ। ਮਤਲਬ ਇੱਥੇ ਤੱਕ ਮਤਲਬ ਲੋਕ ਖਿਲਾਫ ਵੀ ਸੀਗੇ।
ਹੂੰ।
ਉਹਨਾਂ ਦਾ ਪਰਿਵਾਰ ਦਾ ਸਾਰਾ।
ਹੂੰ।
ਅੱਛਾ, ਮੇਰਾ ਇਨਫਲੂਐਂਸ ਬੜਾ ਸੀ। ਜਦੋਂ ਮੈਂ ਐਸਡੀਓ ਅੰਮ੍ਰਿਤਸਰ ਹੁੰਦਾ ਸੀ, ਪਹਿਲਾ ਚੀਫ ਸੈਕਟਰੀ ਪੰਜਾਬ ਦਾ ਡੀਸੀ ਹੁੰਦਾ ਸੀ ਕਾਂਗੜੇ।
ਹੂੰ।
ਉਸ ਤੋਂ ਬਾਅਦ ਪੰਦਰਾਂ ਅਠਾਰਾਂ ਚੀਫ ਸੈਕਟਰੀ ਬਣੇ, ਸਾਰਿਆਂ ਨੇ ਮੇਰੇ ਨਾਲ ਕੰਮ ਕੀਤਾ ਹੋਇਆ। ਐਸਡੀਐਮ, ਡੀਸੀ, ਐਸਡੀਐਮ ਸਾਰੇ ਜਾਣਦੇ ਸੀ ਮੈਨੂੰ।
ਹੂੰ। ਹੂੰ। ਹੂੰ।
ਪ੍ਰੋਫੈਸ਼ਨਲੀ ਕੰਪੀਟੈਂਸ ਜਾਣਦੇ ਸੀ, ਓਨੈਸਟੀ ਜਾਣਦੇ ਸੀ। ਇਹ ਮੈਥੋਂ ਡਰਦੇ ਸੀ, ਮੇਰੇ ਨਾਲ ਗੱਲ ਕਰਨ ਲੱਗੇ ਡਰ- ਡਰਦੇ ਸੀਗੇ, ਉਹ ਕੁਝ ਕਹਿ ਸਕਦੇ ਨਹੀਂ ਸੀ ਕਿਉਂਕਿ ਕਮੀ ਹੈ ਨਹੀਂ ਸੀ ਕੰਮ ਕਾਰ 'ਚ।
ਹੂੰ। ਹੂੰ।
ਇੱਕ ਸਾਡੇ ਛੜਾ ਐਕਸੀਅਨ ਹੁੰਦਾ ਸੀਗਾ, ਡਿਪਲੋਮਾ ਹੋਲਡਰ।
ਹੂੰ।
ਡਿਪਲੋਮਾ ਹੋਲਡਰ ਐਕਸੀਅਨ ਬਣ ਸਕਦਾ, ਉਸ ਤੋਂ ਉੱਪਰ ਨਹੀਂ।
ਜੀ।
ਇਹ ਕੰਡੀਸ਼ਨ ਹੈ, ਗ੍ਰੈਜੂਏਟ ਹੋਣਾ ਚਾਹੀਦਾ ਐਕਸੀਅਨ ਬਣਨ ਵਾਸਤੇ। ਉਹ ਚੜਾ ਚੁੜਾ ਸੀ ਆਪਣੇ ਫਿਰਦਾ ਤੁਰਦਾ ਰਹਿੰਦਾ ਸੀ। ਕਿਤੇ ਇੰਗਲੈਂਡ ਤੋਂ ਕੋਈ ਉਹ ਅਹ, ਇਹ ਕੀ ਕਹਿੰਦੇ ਨੇ ਇਹਨੂੰ, ਏਐਮਆਈ ਏਐਮਆਈ ਟਾਈਪ ਕਰਿਆ ਹੈ, ਮਤਲਬ ਡਿਗਰੀ ਦੇ ਬਰਾਬਰ ਦਾ ਕੁਝ ਕਰਿਆ ਹੈ।
ਹੂੰ।
ਇਹ ਮੰਗਵਾ ਲਿਆ ਉਸਨੇ। ਉਹ ਰਿਸ਼ਤੇਦਾਰ ਸੀ ਕਿਸੇ ਤਕੜੇ ਤਕੜੇ ਪੋਲੀਟੀਸ਼ੀਅਨ ਦਾ,
ਹੂੰ।
ਬੜਾ ਇਨਫਲੂਐਂਸ਼ੀਅਲ ਪੋਲੀਟੀਸ਼ੀਅਨ ਸੀ। ਉਹਨੇ ਚੀਫ ਮਿਨਿਸਟਰ ਪੰਜਾਬ ਨੂੰ ਕਿਹਾ ਵੀ ਇਹ ਸਾਡੇ ਮੁੰਡੇ ਨੂੰ ਐਸਈ ਬਣਾਓ।
ਜੀ।
ਐਸਈ ਬਣਾਤਾ ਉਸਨੇ, ਲਾਤਾ ਮਕੈਨੀਕਲ ਚ। ਮੇਰੇ ਕੋਲ ਚਾਰਜ ਦੋਨੋਂ ਸੇ, ਇਲੈਕਟ੍ਰੀਕਲ ਵੀ ਮਕੈਨੀਕਲ ਵੀ।
ਅੱਛਾ, ਇਹਦਾ ਇਹਦਾ ਮਤਲਬ ਪੋਸਟ ਖਾਲੀ ਹੋਣ ਕਰਕੇ ਦੂਜਾ ਚਾਰਜ ਤੁਹਾਨੂੰ ਐਡੀਸ਼ਨਲ ਦੇਤਾ।
ਮਕੈਨੀਕਲ ਉਹਨੂੰ ਪ੍ਰਮੋਟ ਕਰਕੇ ਮਕੈਨੀਕਲ ਚ ਲਾਤਾ।
ਹੂੰ।
ਉਸਨੇ ਉਹ ਫੇਰ ਪੋਲੀਟੀਸ਼ੀਅਨ ਨੂੰ ਕਿਹਾ ਕਿ ਮੈਂ ਤਾਂ ਇਲੈਕਟ੍ਰੀਕਲ ਚ ਲੱਗਣਾ, ਮੈਨੂੰ ਤਾਂ ਇਹਨਾਂ ਨੇ ਖੁੱਡੇ ਲਾਤਾ, ਮਕੈਨੀਕਲ ਚ ਕੰਮ ਕੁਮ ਕੋਈ ਖਾਸ ਹੈ ਨਹੀਂ ਸੀਗਾ, ਮੈਨੂੰ ਤਾਂ ਗੁਪਤਾ ਦੀ ਜਗ੍ਹਾ ਲਾਓ।
ਹੂੰ।
ਇਹ ਸਾਡਾ ਚੀਫ ਇੰਜੀਨੀਅਰ, ਇਹ ਸੈਕਟਰੀ ਹਰਦਿਆਲ ਸਿੰਘ, ਸੰਤਰਾਮ ਸਿੰਗਲਾ, ਕਰਤਾਰ ਸਿੰਘ, ਇਹ ਚੌਕੀ ਨੇ ਮਿਲ ਕੇ ਪਲੈਨਿੰਗ ਕੀਤੀ। ਮੈंने ਇਹਨਾਂ ਨੂੰ ਗੁਹਾਟੀ ਭੇਜਤਾ।
ਹੂੰ।
ਉੱਥੇ ਕਾਂਗਰਸ ਸੈਸ਼ਨ ਹੋ ਰਿਹਾ ਸੀ। ਉਸ ਤੋਂ ਪਹਿਲਾਂ ਛਿਹੱਤਰ ਚ ਇੱਥੇ ਹੋਇਆ ਸੀ, ਇਹ ਸਤੱਤਰ ਦੀ ਗੱਲ ਹੈ।
ਓਕੇ, ਜਨਤਾ ਪਾਰਟੀ ਦੀ ਸਰਕਾਰ 'ਚ?
ਉੱਥੇ ਹੈ ਜੀ।
ਜਨਤਾ ਪਾਰਟੀ ਦੀ ਸਰਕਾਰ 'ਚ?
ਗਿਆਨੀ ਜ਼ੈਲ ਸਿੰਘ ਦੀ।
ਪੰਜਾਬ 'ਚ ਗਿਆਨੀ ਜੈਲ ਸਿੰਘ ਸੀ।
ਅੱਛਾ, ਪੰਜਾਬ 'ਚ ਗਿਆਨੀ ਜ਼ੈਲ ਸਿੰਘ, ਠੀਕ ਹੈ।
ਗਿਆਨੀ ਜ਼ੈਲ ਸਿੰਘ ਦੀ, ਇਹ ਗਿਆਨੀ ਜ਼ੈਲ ਸਿੰਘ ਦੇ ਚੇਲੇ ਸੀ ਸਾਰੇ।
ਹੂੰ ਹੂੰ।
ਉਹ ਸਾਡਾ ਚੀਫ ਇੰਜੀਨੀਅਰ ਵੀ, ਇਹ ਸੈਕਟਰੀ ਵੀ, ਉਹ ਕਰਤਾਰ ਸਿੰਘ ਵੀ, ਸੰਤ ਰਾਮ ਸਿੰਘ ਦੀ ਡਿਊਟੀ ਲਾਤੀ ਜ਼ੈਲ ਸਿੰਘ ਨੇ ਵੀ ਇਹਨੂੰ ਮੁੰਡੇ ਨੂੰ ਮਕੈਨੀਕਲ ਵਾਲੇ ਨੂੰ ਇਲੈਕਟ੍ਰੀਕਲ ਚਲਾਉ।
ਹੂੰ ਹੂੰ।
ਮੇਰੀ ਗੱਲ ਨਹੀਂ ਕੀਤੀ, ਮੇਰਾ ਕੀ ਕਰਨਾ।
ਜੀ।
ਇਹ ਪਲਾਨ ਇੰਪਲੀਮੈਂਟ ਕਰਨ ਵਾਸਤੇ ਇਹਨਾਂ ਨੇ ਮੈਨੂੰ ਜ਼ਬਰਦਸਤੀ
ਹੂੰ ਹੂੰ।
ਗੁਹਾਟੀ ਭੇਜਤਾ।
ਅੱਛਾ।
ਉੱਥੇ ਇਹਨਾਂ ਨੇ ਇੱਕ ਸ਼ੋਰੂਮ ਜਿਹਾ ਬਣਾਇਆ ਸੀ, ਥੈਚਡ ਰੂਫ ਸੀਗੀ ਉਹਦੀ, ਬਿਜਲੀ ਆਪਾਂ ਲਾਈ ਹੈ, ਬਿਜਲੀ ਨੂੰ ਉੱਥੇ ਅੱਗ ਨਾ ਲੱਗ ਜਾਵੇ, ਟੰਡੇ ਨੇ ਫਲਾਣੇ, ਤੁਸੀਂ ਜਾਓ। ਮੈਂ ਕਿਹਾ ਜੀ ਆਪਣਾ ਮੈਂ ਬੈਸਟ ਐਕਸ਼ਨ ਬੈਸਟ ਐਸਡੀਓ ਭੇਜਿਆ ਹੋਇਆ, ਇੰਸਟਰਕਸ਼ਨ ਦਿੱਤੀ ਹੋਈ ਨੇ ਵੀ ਕਿਸੇ ਤਾਰ ਜੋੜ ਨਹੀਂ ਹੋਣਾ ਚਾਹੀਦਾ, ਵਧੀਆ ਚੱਲ ਰਹੀ ਹੈ।
ਹੂੰ।
ਨਹੀਂ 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 ਨਹੀਂ, ਚੀਫ ਇੰਜੀਨੀਅਰ ਹੈ ਜੀ ਜੀ ਜਾਓ, ਤੁਹਾਡਾ ਟਿਕਟ ਲਿਆ ਪਿਆ, ਸਵੇਰੇ ਛੇ ਵਜੇ ਤੁਹਾਡੀ ਦਿੱਲੀ ਤੋਂ ਫਲਾਈਟ ਹੈ, ਆਪੇ ਟਿਕਟ ਟੁਕਟ ਲੈ ਕੇ ਸਾਨੂੰ ਜੀ ਰਾਤ ਨੂੰ ਹੁਣ ਜਾਣਾ ਪਿਆ।
ਹੂੰ ਹੂੰ
ਰਾਤ ਨੂੰ ਗਿਆ ਚੰਡੀਗੜ੍ਹ ਸੀ, ਦਿੱਲੀ, ਸਵੇਰੇ ਗੁਹਾਟੀ। ਤੇ ਮੇਰਾ ਦਿਮਾਗ 'ਚ ਆਇਆ ਵੀ ਇਹ ਕੋਈ ਪਲੈਨਿੰਗ ਕਰ ਰਹੀ ਹੈ ਸਰਕਾਰ ਮੇਰੇ ਖਿਲਾਫ। ਮੈਂ ਅਗਲੇ ਰੋਜ਼ ਮੁੜ ਆਇਆ।
ਹੂੰ।
ਮੈਨੂੰ ਦਿੱਲੀ ਕਿਸੇ ਨੇ ਦੱਸਿਆ ਵੀ ਤੁਹਾਡੀ ਤਾਂ ਬਦਲੀ ਹੋ ਗਈ,
ਓਕੇ।
ਉਹ ਲੱਗ ਗਿਆ ਤੁਹਾਡੀ ਜਗ੍ਹਾ ਤੇ ਤੁਹਾਨੂੰ ਹਟਾਤਾ।
ਹੂੰ ਹੂੰ।
ਉੱਥੋਂ ਮੈਂ ਜੀ ਦਿੱਲੀੋਂ ਚੰਡੀਗੜ੍ਹ ਆਇਆ, ਦਾ ਚਾਰ ਰੋਡ ਦੇਖੇ, ਉਹਦੇ 'ਚ ਲਿਖਿਆ ਹੋਇਆ so and so posted S C electrical vice H R Gupta who proceeds on leave.
ਅੱਛਾ, ਤੁਹਾਡਾ ਨਿਕਨੇਮ ਲਿਖਦੇ ਸੀਗੇ ਸ਼ਾਰਟ ਦੇ ਵਿੱਚ?
ਹੈ।
ਸ਼ਾਰਟ ਦੇ ਵਿੱਚ ਲਿਖਦੇ ਸੀ ਐਚ ਆਰ ਗੁਪਤਾ ਤੁਹਾਨੂੰ?
ਹਾਂ,
ਓਕੇ।
ਇਹ ਗੁਪਤਾ ਇੱਥੇ ਹੀ ਲੱਗਿਆ ਸਰਕਾਰੀ, ਅਦਰਵਾਈਜ਼ ਪਹਿਲਾਂ ਗੁਪਤਾ ਨਹੀਂ।
ਅੱਛਾ, ਇੱਕ ਇੱਕ ਗੱਲ ਆਪਾਂ ਤੋਂ ਥੋੜਾ ਮਿਸ ਹੋ ਗਈ। ਇਸ ਨੌਕਰੀ ਦੇ ਸਮੇਂ ਦੌਰਾਨ ਸ਼ਾਦੀ ਕਦੋਂ ਹੋਈ ਸੀ ਤੁਹਾਡੀ?
ਸ਼ਾਦੀ ਮੇਰੀ ਉੱਨੀ ਸੌ ਸੱਠ ਚ,
ਉੱਨੀ ਸੌ ਸੱਠ ਚ। ਮਤਲਬ ਉਦੋਂ ਤੁਸੀਂ ਨੌ ਨੌਕਰੀ 'ਚ ਆ ਗਏ ਸੀ ਤੁਸੀਂ?
ਪੱਚੀ ਸਾਲ ਦੇ ਸੀ। ਓਕੇ।
ਨੌਕਰੀ 'ਚ ਆ ਗਏ ਸੀ। ਤੇ ਜਿਹੜੇ ਤੁਹਾਡੀ ਜੀਵਨ ਸਾਥਣ ਹੈ, ਇਹ ਮਤਲਬ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਕੀ ਸੀ? ਪੜ੍ਹੇ ਹੋਏ ਸੀ? ਕਿੰਨੇ ਪੜ੍ਹੇ ਸੀ?
ਮੈਟ੍ਰਿਕ।
ਮੈਟ੍ਰਿਕ। ਤੇ ਇਹ ਤੁਹਾਡੀ ਅਰੇਂਜਡ ਮੈਰਿਜ ਹੋਈ, ਮਾਪਿਆਂ ਰਾਹੀਂ ਹੋਈ ਕਿ ਆਪਣੇ ਤੌਰ ਤੇ ਤੁਹਾਨੂੰ ਚੋਣ ਕੀਤੀ ਸੀ?
ਮੇਰੀ ਤਾਂ ਤੀਜੇ ਤਰੀਕੇ ਨਾਲ ਹੋਈ ਸੀ।
ਹਾਂਜੀ।
ਤੀਜੇ ਤਰੀਕੇ ਨਾਲ ਹੋਈ ਸੀ, ਦੋਨਾਂ ਨਾਲ ਨਹੀਂ ਹੋਈ।
ਅੱਛਾ, ਉਹ ਕਿਹੜਾ ਤਰੀਕਾ ਸੀਗਾ?
ਮੈਂ ਜਦੋਂ ਨੌਕਰੀ ਲੱਗ ਗਿਆ ਨਾ, ਮੈਂ ਆਪਣੇ ਕਜ਼ਨ ਦੇ ਰਹਿੰਦਾ ਸੀਗਾ।
ਹਾਂਜੀ।
ਉਹਦਾ ਕਜ਼ਨ ਡਾਕਟਰ ਇੱਥੇ ਰਜਿੰਦਰਾ ਹਸਪਤਾਲ ਰਹਿੰਦਾ ਸੀਗਾ।
ਹਾਂਜੀ।
ਮੇਰੀ ਵਾਈਫ ਉਹਦੀ ਭਾਂਜੀ ਸੀ ਡਾਕਟਰ ਦੀ।
ਅੱਛਾ ਜੀ।
ਤੋ ਅਸੀਂ ਆਮ ਸ਼ਾਮ ਨੂੰ ਨਾ ਉਹਦੀ ਡਾਕਟਰ ਦੇ ਚਲੇ ਜਾਣਾ ਸੈਰ ਸੂਰ ਕਰਨ।
ਹਾਂਜੀ ਹਾਂਜੀ।
ਇੱਕ ਦਿਨ ਰਾਤ ਨੂੰ ਬੈਠੇ ਖਾਣਾ ਖੁਣਾ ਦਾ ਕਹਿ ਰਹੇ, ਮੈਨੂੰ ਕਹਿੰਦੇ ਭਾਈ ਸਾਹਿਬ ਤੁਹਾਡੀ ਸ਼ਾਦੀ ਕਰ ਦਈਏ।
ਹਾਂ।
ਮੈਂ ਚੁੱਪ ਰਿਹਾ।
ਨਾਮ ਦੱਸਿਓ ਇੱਕ ਵਾਰੀ ਦੁਬਾਰਾ।
ਕਿਹਦਾ?
ਨਾਮ, ਹਾਂ, ਤੁਹਾਡੀ ਸਾਥਣ ਦਾ।
ਲక్ష్ਮੀ।
ਲక్ష్ਮੀ, ਠੀਕ ਹੈ।
L A X M I ਲਿਖਦਾ ਮੈਂ।
ਓਕੇ, ਠੀਕ ਹੈ।
ਸ਼ਾਰਟਕਟ ਲੱਛੀ ਬੋਲਦੇ।
ਹਾਂ, ਛੋਟਾ ਨਾਂ ਲੱਛੀ ਕਹਿੰਦੇ ਸੀ, ਹੈਂ?
ਹੂੰ।
ਹੂੰ, ਠੀਕ ਹੈ।
ਅਸੀਂ ਲੱਛੀ ਕਹਿੰਦੇ ਸੀ, ਘਰ ਵਾਲੇ ਤਾਂ ਲੱਛੋ ਲੁੱਛੋ ਕਹਿੰਦੇ ਹੁੰਦੇ ਸੀ ਕੁਛ ਹੈ।
ਜੀ।
ਹਾਂ, ਚਲੋ ਲੋ ਜੀ, ਉੱਥੇ ਉਹਨਾਂ ਨੇ ਡਿਸਾਈਡ ਕਰਤਾ ਵੀ ਤੁਹਾਡਾ ਵਿਆਹ ਪੱਕਾ।
ਅੱਛਾ ਜੀ, ਉੱਥੇ ਬੈਠਿਆ ਨਹੀਂ?
ਨਾ ਕੋਈ ਦੇਖ ਦੇਖ, ਨਾ ਪੇਰੈਂਟਸ ਮਿਲੇ ਉਹਨਾਂ ਦੇ, ਨਾ ਕੁਛ ਮਿਲੇ, ਕੁਛ ਨਹੀਂ,
ਨਾ ਤੁਹਾਡੇ ਪੇਰੈਂਟਸ ਨੂੰ ਪੁੱਛਿਆ?
ਕਿਸੇ ਨੂੰ ਨਹੀਂ ਪਤਾ।
ਓਕੇ।
ਇਹ ਮੇਰੀ ਫਾਦਰ ਦੀ ਦੀ ਫੋਟੋ ਲਈ ਹੈ ਤੁਸੀਂ।
ਹਾਂਜੀ ਹਾਂਜੀ, ਇਹ
ਇਹਨਾਂ ਨੂੰ ਦੋ ਮਹੀਨੇ ਬਾਅਦ,
ਇਹ ਵਾਲੀ, ਹਾਂਜੀ।
ਇਹਨਾਂ ਨੂੰ ਦੋ ਮਹੀਨੇ ਬਾਅਦ ਪਤਾ ਲੱਗਿਆ ਵੀ ਅਸੀਂ ਤਾਂ ਇਹ ਗੜਬੜ ਕਰੀ ਬੈਠੇ।
ਓਕੇ।
ਉਹ ਆਏ ਜੀ ਰਾਤ ਨੂੰ ਸ਼ਗਨ ਸ਼ੁਗਨ ਦੇਣ ਮੈਨੂੰ, ਸ਼ਗਨ ਸ਼ੁਗਨ ਦੇਣ ਆਏ ਮੈਨੂੰ ਰਾਤ ਨੂੰ।
ਐ ਕਰਿਓ, ਐ ਘੁਮਾ ਦਿਓ। ਹਾਂ। ਹਾਂਜੀ, ਹਾਂ, ਬਸ ਠੀਕ। ਅੱਛਾ ਜੀ।
ਫਿਰ ਮੇਰੇ ਕਜ਼ਨ ਦੇ ਫਾਦਰ ਆਏ ਹੋਏ, ਸਾਡੇ ਫੁੱਫਾ ਜੀ, ਉਹ ਆ ਗਏ।
ਹਾਂਜੀ ਹਾਂਜੀ।
ਉਹ ਮੁੰਡਿਆ ਤੂੰ ਕੀ ਕਰ ਲਿਆ?
ਹਾਂ
ਮੈਂ ਕਿਹਾ ਕੀ ਕਰ ਲਿਆ ਜੀ?
ਹਾਂ
ਕਹਿੰਦਾ ਤੂੰ ਮੇਰੀ ਭਾਣਜੀ ਨਾਲ ਹੀ ਰਿਸ਼ਤਾ ਕਰ ਲਿਆ।
ਹਾਂ
ਮੈਂ ਕਿਹਾ ਜੀ ਫਿਰ ਕੀ ਹੋ ਗਿਆ?
ਹਾਂ।
ਕਹਿੰਦਾ ਜੀ ਅਸੀਂ ਤਾਂ ਰੋਟੀ ਨਹੀਂ ਖਾਂਦੇ ਉਹਨਾਂ ਦੇ ਘਰ ਦੀ, ਅੱਜ ਤੇ ਬਰਾਤ ਚੱਲਣਾ ਨਹੀਂ।
ਅੱਛਾ।
ਮੈਂ ਕਿਹਾ ਜੀ ਨਾ ਆਇਓ,
ਹਾਂ
ਨਾ ਆਇਓ, ਕੋਈ ਦੇਖ ਦਿਖਾਈ ਨਹੀਂ, ਕੋਈ ਲੈਣ ਦੇਣ ਨਹੀਂ, ਕੁਛ ਨਹੀਂ, ਸ਼ਾਦੀ ਹੋ ਗਈ।
ਹਾਂ। ਅੱਛਾ।
ਅੱਛਾ, ਫਿਰ ਅਸੀਂ ਸ਼ਾਦੀ ਨਾ ਕਰਵਾਈ। ਇਹ ਕਹੀ ਜਾਣ, ਪ੍ਰੈਸ਼ਰ ਪਾਈ ਜਾਣ ਵੀ ਸ਼ਾਦੀ ਦੀ ਡੇਟ ਫਿਕਸ ਕਰੋ, ਅਸੀਂ ਚੁੱਪ
ਹਾਂਜੀ।
ਚੁੱਪ ਇਸ ਵਾਸਤੇ ਕਿ ਭਾਈ ਮੇਘਰਾਜ ਦੀ ਸ਼ਾਦੀ ਨਹੀਂ ਹੋਈ ਸੀ ਹਾਲੇ।
ਹੂੰ ਜੀ।
ਬੜੇ ਭਾਈ
ਇਹ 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 ਫੈਕਟ ਹੈ, ਇਹ ਮੁੰਡੇ ਮੈਨੂੰ ਸ਼ਾਇਦ ਨਾ ਪਤਾ ਹੋਵੇ।
ਹਾਂ। ਅੱਛਾ, ਮੇਘਰਾਜ ਦਾ ਨੰਬਰ ਕੱਟ ਕੇ ਉਦੋਂ ਪਹਿਲਾਂ ਤੁਸੀਂ ਕਰਾ ਲਈ?
ਨਹੀਂ, ਸ਼ਾਦੀ ਕਰਾਈ ਨਹੀਂ।
ਹਾਂ, ਰੋਕਾ ਕਰ ਲਿਆ।
ਰੋਕਾ ਕਰ ਲਿਓ।
ਅਲਟੀਮੇਟ ਨਾ ਕੋਈ ਰੋਕਾ ਕੁਛ ਨਹੀਂ, ਜਵਾਨੇ ਜਵਾਨੇ ਹੋਏ ਸੀ, ਹੋ ਗਿਆ ਹੋ ਗਿਆ ਹੋ ਗਿਆ, ਬਸ ਹੋ ਗਿਆ। ਸਾਡੇ ਤਿੰਨਾਂ ਤਿੰਨਾਂ ਦਾ ਕਜ਼ਨ ਦਾ ਆਪਸ ਹੈ।
ਅੱਛਾ ਜੀ।
ਲਓ ਜੀ, ਅਲਟੀਮੇਟਲੀ ਮਾਨਸਾ ਮੀਟਿੰਗ ਹੋਈ ਦੇਸ ਰਾਜ ਦੇ ਘਰ,
ਹਾਂਜੀ।
ਜਿਸ ਤਰ੍ਹਾਂ ਬੀਜੇਪੀ ਸਰਕਾਰ ਚ ਹਾਈ ਕਮਿਸ਼ਨਰ ਹੈ ਸੌਫਟਵੇਅਰ ਸੌਫਟਵੇਅਰ ਨੇ
ਬਾਅਦ ਚ ਮਿਨਿਸਟਰ ਵੀ ਰਿਹਾ।
ਓਕੇ।
ਉਹਨਾਂ।
ਉਹ ਮੇਰਾ ਕਜ਼ਨ ਹੈ, ਉਹਦੀ ਭਤੀਜੀ ਨੂੰ ਗਿਆ ਸੀ, ਉਹਨੇ ਵਿਆਹ ਕੀਤਾ ਸੀ, ਭਾਈ ਮਰ ਗਿਆ ਸੀ ਉਹਦਾ ਦੇਸ ਰਾਜ ਦਾ।
ਅੱਛਾ ਜੀ।
ਉਹਨਾਂ ਮੈਂ ਵੀ ਜਾਣਦਾ ਸੀਗਾ, ਮੇਰੀ ਇੱਜ਼ਤ ਬੜੀ ਕਰਦੇ ਸੀ ਕਿ ਦੇਵ ਉਹਦੇ ਆਪਣੇ ਜਵਾਈ ਨਾਲੋਂ ਇੱਜ਼ਤ ਮੇਰੀ ਜ਼ਿਆਦਾ ਕਰਦੇ ਸੀ, ਜਾਣ ਨਾਲ ਲੱਗੇ ਰਹਿੰਦੇ ਸੀ।
ਹੂੰ। ਓਕੇ।
ਉਹ ਜੀ ਸਾਨੂੰ ਉੱਥੇ ਬੁਲਾ, ਕਿਉਂ ਭਾਈ? ਦੇਸਰਾਜ ਮੈਨੂੰ ਕਹਿੰਦਾ, ਹੁਕਮਰਾਜ ਵਿਆਹ ਦੀ ਡੇਟ ਕਿਉਂ ਨਹੀਂ ਮੰਨਦਾ?
ਹੂੰ
ਮੈਂ ਕਿਹਾ ਜੀ ਫੈਕਟ ਇਹ ਹੈ ਵੀ ਮੇਰਾ ਵੱਡਾ ਭਾਈ ਹਾਲੇ ਅਨਮੈਰਿਡ ਹੈ,
ਹੂੰ
ਜਿੱਦ ਤੱਕ ਉਹਦੀ ਮੈਰਿਜ ਨਹੀਂ ਹੁੰਦੀ ਮੈਂ ਨਹੀਂ ਵਿਆਹ ਕਰਾਉਣਾ।
ਹੂੰ।
ਠੀਕ ਹੈ, ਇੰਗੇਜਮੈਂਟ ਹੋਈ ਹੈ ਤੇ ਮੈਂ ਇਹ ਤਾਂ ਨਹੀਂ ਸੋਚਦਾ
ਇਹ ਇਕੱਲੀ ਇਕੱਲੀ ਭੈਣ ਸੀ ਲਕਸ਼ਮੀ?
ਹੈ।
ਲਕਸ਼ਮੀ ਇਕੱਲੀ ਭੈਣ ਸੀ? ਹਾਂ। ਤੁਹਾਡੀ ਤੁਹਾਡੀ ਜਿਹੜੀ ਜੀਵਨ ਸਾਥਣ ਸੀ, ਇਕੱਲੀ ਭੈਣ ਸੀ? ਮੈਂ ਕਿਹਾ ਇਹ ਤਿੰਨ ਸੀਗੀਆਂ।
ਨਹੀਂ, ਤਿੰਨ ਸੀ ਹੈ,
ਠੀਕ ਹੈ।
ਇੱਕ ਤਾਂ ਇੱਥੇ ਮੇਰੇ ਨਾਲ ਹੀ ਰਹਿੰਦੀ ਛੋਟੀ, ਵੱਡੀ ਵੀ ਡੈਥ ਹੋ ਗਈ।
ਹੂੰ। ਓਕੇ।
ਇਹ ਮੇਰਾ ਸਾਲਾ ਹੈ ਨਾਲ ਚੀਫ ਇੰਜੀਨੀਅਰ ਬਿਜਲੀ ਬੋਰਡ ਦਾ ਹੈ।
ਅੱਛਾ ਜੀ।
ਅੱਧਾ ਅੱਧਾ ਕੀਤਾ ਮਕਾਨ ਸੀ, ਛੇ ਸੌ ਗਜ ਦੀ ਬਜਾਏ ਤਿੰਨ ਸੌ ਪੰਜਾਹ ਗਜ ਹੈ ਨਾਲ ਰਹਿੰਦੇ ਨੇ।
ਅੱਛਾ ਅੱਛਾ। ਹੂੰ
ਲੋ ਜੀ, ਇਹ ਸਾਰੇ ਚੁੱਪ ਕਰ ਗਏ, ਆਪਾਂ ਉੱਠੇ ਪਿੰਡ ਆ ਗਏ।
ਹੂੰ
ਤੋ ਦੇਸਰਾਜ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਕੁੜੀ ਲੱਭੋ, ਉਹਦਾ ਵਿਆਹ ਕਰੋ ਤਾਂ ਕਰੋ।
ਹੂੰ
ਇਹ ਗੱਲ ਠੀਕ ਕਹਿ ਰਿਹਾ ਇਹ।
ਹੂੰ।
ਮੇਰੀ ਵਾਈਫ ਦਾ ਵੱਡਾ ਮਾਮਾ ਜਾਖਲ ਸੈਟਲ ਸੀਗਾ, ਉਹਦੇ ਕੋਈ ਰਿਸ਼ਤੇਦਾਰੀ ਚੋਂ ਮੇਰੇ ਭਾਈ ਦਾ ਵਿਆਹ ਕਰਾਇਆ।
ਮੇਘ ਦਾ।
ਹੂੰ ਉਸ ਤੋਂ ਬਾਅਦ ਮੇਰਾ ਹੋਇਆ।
ਅੱਛਾ ਜੀ, ਠੀਕ ਹੈ। ਮਤਲਬ ਨਾਲ ਤੁਸੀਂ ਉਹਨਾਂ ਦਾ ਵੀ ਗੱਡਾ ਕੱਢਤਾ, ਅੜਿਆ ਗੱਡਾ ਉਹਨਾਂ ਦਾ ਵੀ ਕੱਢਤਾ ਫਿਰ।
ਇਹ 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 ਫੈਕਟ ਹੈ, ਪਤਾ ਨਹੀਂ ਇਹਦੇ ਮੁੰਡੇ ਮਾਡੇ ਨੂੰ ਪਤਾ, ਤਾਂ ਇਹਨੂੰ ਤਾਂ ਦੱਸਦਾ ਰਹਿੰਦਾ ਮੈਂ ਗੱਲਾਂ।
ਇਹ ਇਹ ਫਿਰ ਮੇਘ ਤਾਂ ਨਹੀਂ ਪੜ੍ਹੇ ਹੋਣੇ, ਜਿਵੇਂ ਤੁ ਤੁਹਾਨੂੰ ਪੜ੍ਹਨ ਦਾ ਮੌਕਾ ਮਿਲਿਆ, ਇਹ ਤਾਂ ਨਹੀਂ ਪੜ੍ਹੇ ਹੋਣੇ?
ਇਹ ਤੇ ਚਾਰ ਪੜ੍ਹੇ ਹੋਏ ਨੇ, ਤਿੰਨੇ ਭਾਈ ਮੇਰੇ ਚਾਰ ਪੜ੍ਹੇ ਹੋਏ ਸੀ।
ਅੱਛਾ ਜੀ। ਬਛੂਆਣੇ।
ਹਾਂ,
ਅੱਛਾ, ਇੱਕ ਬਛੂਆਣੇ ਤੋਂ ਯਾਦ ਆਉਂਦਾ ਹੈ, ਮੇਰੇ ਬਾਬੇ ਦਾ ਜੱਗਰ ਸਿੰਘ ਦਾ, ਟਵਾਣਿਆਂ ਦੇ ਦੋ ਘਰ ਸੀਗੇ। ਇੱਕ ਜੱਗਰ ਸਿੰਘ ਦਾ ਵੱਡਾ ਭਰਾ ਸੀਗਾ ਅਮਰ ਸਿੰਘ, ਉਹ ਬਾਅਦ ਚ ਪਟਵਾਰੀ ਲੱਗਿਆ, ਉਹ ਵੀ ਬਛੂਆਣੇ ਪੜ੍ਹਿਆ ਸੀ। ਉਹਦਾ ਨਾਂ ਕੋਈ ਤੁਸੀਂ ਜਾਣਦੇ ਹੋ? ਜੱਗਰ ਸਿੰਘ ਤੇ ਅਮਰ ਸਿੰਘ ਟਵਾਣਿਆਂ ਦੇ ਦੋ ਮਤਲਬ ਬਜ਼ੁਰਗ ਸੀਗੇ।
ਕੀ ਨਾਂ ਦੱਸਦੇ ਆ?
ਅਮਰ ਸਿੰਘ ਸੀਗਾ ਜੀ ਉਹਦਾ ਨਾਮ, ਅਮਰ ਸਿੰਘ
ਨਹੀਂ, ਕੋਈ ਖਿਆਲ ਨਹੀਂ, ਖਿਆਲ ਨਹੀਂ ਕੋਈ।
ਟਵਾਣਿਆਂ ਦੇ। ਤੇ ਦੂਜੇ ਛੋਟੇ ਦਾ ਨਾਮ ਸੀ ਜੱਗਰ ਸਿੰਘ, ਮੇਰੇ ਦਾਦੇ ਦਾ ਨਾਮ ਮਤਲਬ ਜੱਗਰ ਸਿੰਘ ਹੈ।
ਆ ਉਹਦੇ ਨਾਂ ਤੇ ਤਾਂ ਤੁਹਾਡਾ ਘਰ ਦਾ ਚੱਲ
ਉਹ ਤੁਹਾਡੇ ਤੁਹਾਡੇ ਜਿਹੜਾ ਇਹ ਮਤਲਬ ਸੂਈਆਂ ਵਾਲਾ ਘਰ ਹੈਗਾ, ਉਹਦੇ ਨਾਲ ਹੀ ਘਰ ਸੀਗੇ।
ਜਿਹੜੀ ਛੋਟੀ ਸੱਥ ਹੈ ਜਿੱਥੇ ਬਨਾਰਸੀ ਦੀ ਦੁਕਾਨ ਸੀਗੀ, ਮਤਲਬ ਉਹਦੇ ਸਾਹਮਣੇ ਇੱਕ ਪਾਸੇ ਤਾਂ ਬਚਨੇ ਚੜੀ ਕਾ ਘਰ ਸੀਗਾ, ਬਚਨੇ ਚੜੀ ਕੇ ਨਾਲ ਹੀ ਉਹ ਦਰਵਾਜ਼ਾ ਤਾਂ ਬੋਗੜਾਂ ਵਾਲੇ ਪਾਸੇ ਸੀ। ਬੋਗੜਾਂ ਦਾ ਚਵਾਰਾ ਤਾਂ ਦੇਖਿਆ ਹੋਊ ਤੁਸੀਂ, ਬੋਗੜਾਂ ਬੋਗੜਾਂ ਦਾ
ਉਧਰਮ
ਬੋਗੜਾ ਦਾ ਚਵਾਰਾ ਉਧਰ।
ਭਜਨ ਭਜਨਾ ਜਿਹੜਾ ਕਹਿੰਦੇ ਸੀ, ਭਜਨਾ ਬੋਗੜਾਂ ਦਾ।
ਭਜਨਾ
ਹਾਂ, ਗੁਰਵਚਨ
ਹੁੰਦੇ ਤਾਂ ਠੀਕ ਆ
ਜਿਹੜੀ ਹਵੇਲੀ ਸੀ ਨਾ, ਸੂਬੇਦਾਰਾਂ ਦੀ ਹਵੇਲੀ, ਇੱਧਰ ਇੱਧਰਲੇ ਪਾਸੇ ਸੀ।
ਨਾ ਹੁਣ ਯਾਦਾਸ਼ਤ ਵੀ ਘਟਦੀ ਜਾਂਦੀ, ਵੈਸੇ ਵੀ ਬਹੁਤ ਸਾਲ ਹੋ ਗਏ ਹੁਣ।
ਹਾਂ, ਉਹ ਉਹ ਅਸਲ 'ਚ ਹੱਲਿਆਂ ਵੇਲੇ ਤੋਂ ਪਹਿਲਾਂ ਹੀ ਨਾ ਮਤਲਬ ਉਹ ਚਲਿਆ ਗਿਆ ਸੀ ਕਿਤੇ ਪਾਕ ਪਾਕਿਸਤਾਨ ਕਨੀ, ਮਾਰਿਆ ਗਿਆ ਪਤਾ ਨਹੀਂ ਕਿ। ਸਾਡੇ ਦਾਦਾ ਜੀ ਉਹਦੀ ਗੱਲ ਸੁਣਾਉਂਦੇ ਹੁੰਦੇ ਸੀ ਵੀ ਉੱਥੇ ਗੁੱਗਨ ਦਾਸ ਮਾਸਟਰ ਹੁੰਦਾ ਸੀ, ਗੁੱਗਨ ਦਾਸ ਬਛੂਆਣੇ।
ਉਹ ਪਹਿਲਾਂ ਹੁੰਦਾ ਸੀ ਇਹ ਦੇਵ ਦੇਵੀ ਦਿਆਲ ਤੋਂ ਪਹਿਲਾਂ ਦੇਵੀ ਦਿਆਲ ਸੀ ਮੇਰਾ
ਹਾਂ ਹਾਂ, ਦੇਵੀ ਦਿਆਲ ਤੁਹਾਡਾ ਸੀਗਾ ਤੇ।
ਮੇਰਾ ਦੇਵੀ ਦਿਆਲ ਸੀ। ਉਹ ਗੁੱਗਣ ਜਿਹੜਾ ਸੀਗਾ ਨਾ, ਉਹ ਤਾਂ ਇਹਦੀ ਗੱਲ ਇਹ ਵੀ ਸੁਣਾਉਂਦੇ ਸੀ ਵੀ ਉਹ ਇੱਕ ਦਫਾ ਰੋਟੀ ਬਣਾ ਰਿਹਾ ਸੀ ਆਪਦੀ, ਇਕੱਲਾ ਰਹਿੰਦਾ ਸੀ ਉੱਥੇ, ਵਿੱਚ ਹੀ ਰੋਟੀ ਬਣਾ ਰਿਹਾ ਸੀਗਾ।
ਹਾਂ ਹਾਂਜੀ ਜੀ,
ਕੋਈ ਦੋ ਬੱਚੇ ਲੜ ਲੁੜ ਪਏ, ਉਹਨੇ ਉਹਨਾਂ ਨੂੰ ਉੱਥੇ ਹੀ ਬੁਲਾ ਲਿਆ।
ਹਾਂ, ਅੱਛਾ ਜੀ,
ਬੈਠਾ ਰੋਟੀ ਬਣਾਉਂਦਾ, ਇਹਨੂੰ ਗਰਦਨ ਤੋਂ ਫੜ ਕੇ ਨੀਵਾਂ ਕਰਕੇ ਮਾਰੀ ਉਹਦੇ, ਉਹਨੇ ਪਿਸ਼ਾਬ ਕਰਤਾ ਉੱਥੇ।
ਅੱਛਾ। ਹਾਂ, ਉਹਦੇ ਕੋਲੇ ਪੜ੍ਹੇ ਹੋਏ ਸੀ ਉਹ ਅਮਰ ਸਿੰਘ।
ਉਹ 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 ਬਹੁਤ ਮਾਰਦਾ ਸੀ।
ਹਾਂ, ਉਹ ਫਿਰ ਫਤਿਹਾਬਾਦ ਲੱਗਿਆ ਰਿਹਾ ਪਟਵਾਰੀ, ਫਤਿਹਾਬਾਦ ਕੋਲੇ ਭੜੋਲਿਆਂ ਵਾਲੀ।
ਨਹੀਂ ਮੈਨੂੰ ਯਾਰ ਇਹ ਬਨਾਰਸੀ ਦਾ ਮੁੰਡਾ ਕਿਤੇ ਲੱਗੇ ਰਿਹਾ ਚੱਪਾ ਇਹ ਪਟਵਾਰੀ ਹਰਿਆਣੇ ਸਾਈਡ ਤੇ, ਵੱਡਾ ਮੁੰਡਾ ਏਮ ਹੁੰਦਾ ਸੀਗਾ।
ਹੂੰ, ਹਾਂ, ਹੂੰ ਹੂੰ ਹੂੰ, ਹਾਂਜੀ ਹਾਂਜੀ। ਹੇਮ ਸੀ ਕਿ ਪਵਨ ਸੀ ਮੇਰੇ ਖਿਆਲ ਦਾ ਮੁੰਡਾ, ਪਵਨ ਵੀ ਸੀ ਇਹਦਾ ਬੇਟਾ, ਪਵਨ ਬਨਾਰਸੀ ਦਾ।
ਹੈ ਪਵਨ ਤਾਂ ਦੁਕਾਨ ਦਾ ਹੀ ਕਰਦਾ ਸੀ।
ਹੂੰ,
ਫਿਰ ਪਵਨ ਦਾ ਮੁੰਡਾ ਕੋਈ ਬਿਜਲੀ ਬੋਰਡ ਲੱਗਿਆ ਸੀ, ਮੇਰੇ ਕੋਲ ਆਉਂਦਾ ਰਿਹਾ, ਮੈਨੂੰ ਐਂ ਕਰਾ ਦੇ, ਐਂ ਕਰਾ ਦੇ ਕੁਛ।
ਆ ਨਹੀਂ, ਉਹ ਤਾਂ ਉਹਦਾ ਸੀਗਾ ਪਾਲੇ ਦਾ, ਪਾਲੇ ਦਾ ਮੁੰਡਾ ਸੀ ਜੀ,
ਪਵਨ ਦਾ ਲੜਕਾ, ਹਾਂ ਪਾਲਾ ਪਾਲਾ ਪਾਲਾ,
ਸਤਪਾਲ ਸੀ।
ਪਾਲੇ ਦਾ ਮੁੰਡਾ। ਉਹ ਤਾਂ ਮੇਰਾ ਕਲਾਸ ਫੈਲੋ ਸੀਗਾ ਪਹਿਲੀ ਦੂਜੀ ਚ,
ਹੂੰ
ਚਰਨ ਚਰਨਦਾਸ ਦਾ ਨਾਂ।
ਹਾਂ ਪਾਲਾ ਪਾਲਾ ਤਾਂ ਦੁਕਾਨ ਹੀ ਕਰਦਾ ਰਿਹਾ।
ਹਾਂਜੀ ਹਾਂਜੀ, ਉਹ ਤਾਂ ਸ਼ਾਇਦ ਹੁਣ ਵੀ
ਇਹ ਫਿਰ ਇਹ ਉੱਥੇ ਚਲੇ ਗਏ।
ਬੁਢਲਾਡੇ।
ਨਹੀਂ, ਕੁੰਦਨ ਜਿੱਥੇ ਰਹਿੰਦਾ ਸੀਗਾ, ਦੋ ਦੋ ਦੁਕਾਨਾਂ ਸੀ ਨਾ ਦੋਨੇ ਪਾਸੇ, ਦੂਜੀ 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 ਇਹਨਾਂ ਨੇ ਕਰ ਦੂਜੀ ਦੂਜੀ ਇਹਨਾਂ ਨੇ ਕਰ ਲਈ ਸੀ, ਪਹਿਲਾਂ ਖਾਲੀ ਪਈ ਸੀ।
ਹਾਂ ਹਾਂ ਹਾਂ, ਇਹ ਇੱਧਰਲੇ ਇੱਧਰਲੇ ਪਾਸੇ ਇਹਨਾਂ ਦੀ ਸੀਗੀ, ਖੱਬੇ ਪਾਸੇ ਇਹਨਾਂ ਦੀ ਸੀ। ਹਾਂ, ਵਿਚਾਲੇ ਦਰਵਾਜ਼ਾ ਜਿਹਾ ਸੀ।
ਹਾਂ, ਅੰਦਰ ਘਰ ਸੀਗਾ।
ਹੂੰ, ਹਾਂਜੀ ਹਾਂਜੀ,
ਹਾਂ,
ਹੂੰ,
ਚਲੋ ਹੁਣ ਇੱਥੇ ਬੰਦ ਕਰੀਏ।
ਹਾਂ, ਚਲੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਬਾਕੀ ਨਹੀਂ, ਮੈਂ ਕੁਛ ਨਹੀਂ ਖਾਣਾ ਪੀਣਾ, ਤੇ ਬਸ ਇਹਨਾਂ ਦੇ ਦਰਸ਼ਨਾਂ ਨਾਲ ਹੀ ਜਿਹੜੀ ਹੈਗੀ ਆ ਭੁੱਖ ਸਾਡੀ ਮਤਲਬ ਪੂਰੀ ਹੋ ਗਈ। ਇਹ ਮਤਲਬ ਅਜੇ ਅਜੇ ਇੰਨਾ ਐਦੋਂ ਜ਼ਿਆਦਾ ਰਹਿੰਦਾ ਤੁਹਾਡੇ ਨਾਲ ਗੱਲਬਾਤ ਕਰਨੀ, ਉਹ ਫੇਰ ਸਹੀ। ਅੱਜ ਤੁਹਾਡੇ ਬਹੁਤ ਐਨਰਜੀ ਲੱਗ ਗਈ।
ਨਹੀਂ, ਮੇਰੀ ਤਾਂ ਵੱਧ ਗਈ, ਵੱਧ ਗਈ ਸਮਾਂ।
ਨਹੀਂ
ਮੇਰਾ ਟਾਈਮ ਪਾਸ ਹੋ ਗਿਆ, ਵਧ ਗਏ ਸਮੇਂ ਮੇਰੇ।
ਹਾਂ, ਨਹੀਂ ਨਹੀਂ ਨਹੀਂ, ਉਹ ਆਵਾਜ਼ ਦੇ ਵਿੱਚ ਮੈਂ ਕਮਾਲ ਮੰਨਦਾ ਵੀ ਆਵਾਜ਼ 'ਚ ਅਜੇ ਵੀ ਇੰਨੀ ਗਟਸ ਹੈ।
ਨਹੀਂ ਨਹੀਂ ਨਹੀਂ
ਤੇ ਆ ਮੈਂ ਅਹ ਜਿਹੜੀ ਇਹਦੀ ਹੈ ਨਾ ਅ, ਮਤਲਬ ਇਹਦੀ ਰੇਂਜ ਘਟਾਈ ਹੋਈ ਹੈ, ਜਿਹੜੀ ਨਾਰਮਲ ਰੇਂਜ ਹੁੰਦੀ ਹੈਗੀ ਤੇ ਉਹ ਤੋਂ ਤਾਂ ਕਈ ਗੁਣਾ, ਉਹ ਤਾਂ ਉਹ ਤਾਂ ਪ- ਪਾੜ ਦੇ ਕੈਮਰੇ ਬਹੁਤ ਘਟਾ ਕੇ ਲੋ ਤੇ ਲਾਇਆ ਹੋਇਆ ਜਮਾ।
ਮੈਂ ਤਾਂ ਜੀ ਮੈਨੂੰ ਮੈਨੂੰ ਕਰੋਨਾ,
ਤੇ ਬਾਕੀ ਤਾਂ
ਨਹੀਂ, ਤੁਸੀਂ ਤੁਸੀਂ ਚਾਹ ਨਹੀਂ ਪੀਣੀ? ਲੋਕੀ ਕੁਛ ਤਾਂ
ਮੈਂ ਤਾਂ ਡਾਊਨ ਮੈਂ ਤਾਂ ਡਾਊਨ ਹੋ ਗਿਆ ਤੇ ਕਰੋਨਾ ਪਤਾ ਨਹੀਂ ਸੀ ਕਿ ਨਹੀਂ ਸੀ।
ਨਾ ਨਾ ਕੁਛ ਨਹੀਂ। ਉਹ ਮੈਂ ਤਾਂ ਇਹਨਾਂ ਦੇ ਪੁੱਛੋ,
ਮੇਰੀ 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 ਓਵਰ ਮੈਡੀਕੇਸ਼ਨ ਹੋ ਗਈ, ਉਹਦੇ ਸਾਈਡ ਇਫੈਕਟ ਚੱਲ ਰਹੇ ਨੇ।
ਮੈਂ ਤਾਂ ਇਹਨਾਂ ਨੂੰ ਨਾ ਜੀ ਬਹੁਤ ਵਾਰੀ ਬੇਨਤੀ ਕੀਤੀ ਹੈ, ਪੁੱਛੋ ਇਹਨਾਂ ਨੂੰ।
ਉਹ ਤਾਂ ਤੁਸੀਂ ਮੈਨੂੰ ਮੈਨੂੰ ਮੈਂ
ਮੈਂ ਕਿਹਾ ਉਹ ਜਿਵੇਂ ਕਹਿੰਦੇ ਨਾ ਸੱਜਣਾ ਦੇ ਮੇਲ ਕਰਾ ਦੇ ਹੈਂ, ਐਸਾ ਕਹਿੰਦਾ ਹਿੱਕ ਨਾਲ ਲਾਇਆ ਕਿ ਤਸੱਲੀ ਹੋ ਗਈ। ਤੁਹਾਡੇ ਨਾਲ ਮਿਲ ਕੇ ਨਾ ਇੱਕ ਵੱਖਰੀ ਕਿਸਮ ਦੀ ਤਸੱਲੀ ਹੁੰਦੀ ਹੈਗੀ। ਅਹ
ਅੱਛਾ ਚਲੋ ਫਿਰ ਦੱਸ ਦੇਂਗੇ। ਮੈਂ ਉਹਦੀ ਹਰਦਿਆਲ ਸਿੰਘ ਸੈਕਟਰੀ ਦੀ ਗੱਲ ਦੱਸਾਂ।
ਹਾਂ ਸੁਣਾਓ ਸੁਣਾਓ, ਲੈ ਇਹਦੇ ਚ ਕੀ ਹੈਗਾ, ਚੱਲ ਚੱਲ ਰਿਹਾ ਤਾਂ ਬੰਦ ਨਹੀਂ ਕੀਤਾ ਮੈਂ, ਮੈਂ ਦੇਖ ਲੈਣਾ ਬੰਦ ਨਹੀਂ ਹੋਇਆ ਹੈਂ।
ਨਹੀਂ, ਹੁਣ ਤਾਂ ਰੈਸਟ ਕਰ ਲਓ।
ਚੱਲ ਲਾਸਟ ਸੁਣਾ ਦਿੰਦੇ ਲਾਸਟ।
ਹੂੰ
ਹੂੰ,
ਇਹ ਹਰਦਿਆਲ ਸਿੰਘ ਡੀਸੀ ਤੋਂ ਸੈਕਟਰੀ ਲੱਗ ਗਿਆ,
ਕਿੱਥੋਂ ਦਾ ਸੀ ਇਹ?
ਪਤਾ ਨਹੀਂ ਕਿੱਥੇ ਦਾ ਸੀ।
ਵੈਸੇ ਗੁੱਡ ਮਾਰਨਿੰਗ।
ਅੱਛਾ ਜੀ,
ਉਹ ਵੀ ਗਿਆਨੀ ਜ਼ੈਲ ਸਿੰਘ ਦੀ ਜਾਤੀ ਜੁੱਤੀ ਦਾ ਹੀ ਸੀਗਾ।
ਠੀਕ ਠਾਕ।
ਓਕੇ।
ਇਸ ਲਈ ਮੈਂ ਤਾਂ ਗਿਆ ਨਹੀਂ ਹਲੇ ਉੱਥੇ, ਮੈਨੂੰ ਬਾਹਰ ਥੋੜੀ ਥੋੜੀ ਦੇਰ ਰੁਕ ਜਾਊਂਗਾ।
ਤੇ ਸੈਕਟਰੀ ਵੀ ਸਾਡਾ ਲੱਗ ਗਿਆ।
ਹੂੰ
ਅੱਜ ਤੋਂ ਮੇਰਾ ਪੰਗਾ ਪਿਆ, ਮੈਨੂੰ ਬਦਲਿਆ
ਜੀ।
ਬਈ so and so post S C electrical vice H R Gupta who proceeds on leave.
ਹੂੰ
ਉਹ ਮੈਂ ਗੱਲ ਕੀਤੀ ਸੀ ਵੀ ਚੰਡੀਗੜ੍ਹੋਂ, ਦਿੱਲੀੋਂ ਚੰਡੀਗੜ੍ਹ ਡਾਇਰੈਕਟ ਆ, ਇਹਦੇ ਕੋਲ ਗਿਆ।
ਹੂੰ ਜੀ।
ਹੁਣ ਗਿਲਟੀ ਆਦਮੀ ਸੀ, ਮੇਰੇ ਕੋਲ ਦੇਖੇ ਨਾ।
ਹੂੰ
ਮੈਂ ਕਿਹਾ ਸਰਦਾਰ ਬਹਾਦਰ,
ਹਾਂਜੀ।
ਮੈਂ ਵੀ
ਇਹ ਆਰਡਰ ਕੀ ਕੱਢਤੇ ਤੁਸੀਂ?
ਹੂੰ
ਉਹ ਮੈਨੂੰ ਥੋੜ੍ਹਾ ਕੰਮ ਹੋ ਗਿਆ ਸੀ ਜਾਣਾ
ਚਲੋ ਬਦਲੀ ਤਾਂ ਮੈਂ ਨਹੀਂ ਮਾਈਂਡ ਕਰਦਾ,
ਹਾਂਜੀ।
ਦਸ ਪੰਦਰਾਂ ਮਿੰਟ ਤੱਕ ਆਉਣਾ।
ਪਰ ਤੁਸੀਂ ਆਹ ਕੀ ਲਿਖਤਾ ਕਿ H R Gupta proceeds on leave?
ਹੂੰ
ਵੀਹ ਡੇਢ ਹਫ਼ਤੇ ਨਹੀਂ ਆਇਆ
ਮੈਂ ਤਾਂ ਪਾਈ ਨਹੀਂ ਕੀਤੀ ਛੁੱਟੀ,
ਹੁਣ ਆਫਿਸ ਬੈਠਾ
ਹੂੰ
ਤੁਸੀਂ ਹੁਣ ਅਪਲਾਈ ਕਰਦੇ ਹੋ।
ਹਾਂ ਅੱਛਾ।
ਮੈਂ ਇਹ ਕਦੀ ਹੋਇਆ?
ਹਾਂ।
ਮੈਂ ਥੋੜ੍ਹਾ ਜਿਹਾ ਔਖਾ ਹੋਇਆ ਇਹਦੇ ਨਾਲ।
ਹੂੰ
ਉਸ ਤੋਂ ਬਾਅਦ ਉਹ ਵੀ ਔਖਾ ਰਿਹਾ ਮੇਰੇ ਨਾਲ।
ਹੂੰ ਆਓ ਖਾਨਾ ਪੂਰਤੀ ਕਰਕੇ ਕਰਾਉਣਾ ਚਾਹੁੰਦੇ ਹੋਣਗੇ ਤੁਹਾਡੇ ਕੋਲੋਂ ਵੀ ਸ- ਸਹੀ ਹੋ ਜਾਊਗਾ ਕੰਮ।
ਨਹੀਂ ਜੀ, ਇਹ ਸਾਰੇ ਸ਼ਰਾਰਤੀ ਸੀ, ਸੰਤ ਰਾਮ ਸਿੰਗਲਾ ਤੇ ਉਹ ਕਰਤਾਰ ਸਿੰਘ।
ਹੂੰ ਹੂੰ
ਇਹਨਾਂ ਨੇ ਸੋਚਿਆ ਵੀ ਇਹ ਅਫਸਰ ਉਹ ਤਾਂ ਫਸਦਾ ਨਹੀਂ, ਇੱਦਾਂ ਫਸਾ ਲਿਆ ਸਾਨੂੰ।
ਹੂੰ ਅੱਛਾ।
ਹਾਂ,
ਠੀਕ ਹੈ।
ਇਹ ਸੰਤ ਰਾਮ ਸਿੰਗਲਾ ਇੱਥੇ ਆਇਆ, ਇਲੈਕਸ਼ਨ ਸੀਗੇ।
ਫਿਰ ਤੁਸੀਂ ਲਈ ਲਈ ਨਹੀਂ ਛੁੱਟੀ?
ਨਹੀਂ ਨਹੀਂ, ਮੈਂ ਦੱਸਦਾ ਚਲੋ।
ਹੂੰ।
ਆਪਾਂ ਇਹ ਵੀ ਨਹੀਂ ਕੀਤਾ ਸੀ, ਫਿਰਦੇ ਰਹੇ ਚਲੋ।
ਹੂੰ।
ਐਪਰੀਹੈਂਸ਼ਨ ਇਹ ਵੀ ਮੈਨੂੰ ਇਹ ਰਿਵਰਟ ਕਰਨਗੇ।
ਓਕੇ।
ਛੇ ਸੱਤ ਸਾਲ ਬਾਅਦ ਦਾ ਇੱਥੇ ਮੈਨੂੰ ਮਿਲ ਗਿਆ, ਮਾਡਲ ਟਾਊਨ VOTING ਹੋ ਰਹੀ ਸੀ ਇਹਦੀ
ਹੂੰ ਹੂੰ
ਮਿਊਨਿਸਪੈਲਿਟੀ ਦੀ, ਇੱਥੇ ਮਿਲ ਗਿਆ।
ਹੂੰ
ਮੈਂ ਜੱਫੀ ਪਾ ਲਈ, ਉਹ ਭਾਈ ਸਾਹਿਬ ਤੁਸੀਂ ਮਿਲਦੇ ਹੀ ਨਹੀਂ, ਨਾਰਾਜ਼ ਹੋ ਮੇਰੇ ਨਾਲ?
ਹੂੰ
ਮੈਂ ਕਿਹਾ ਤੈਨੂੰ ਪਤਾ ਹੀ ਹੈ ਨਾਰਾਜ਼ਗੀ ਹੈ।
ਹੂੰ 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 ਹੂੰ
ਉਹ ਮੈਨੂੰ ਤਾਂ ਉਦੋਂ ਪਤਾ ਨਹੀਂ ਸੀ ਵੀ ਤੁਹਾਡੇ ਖਿਲਾਫ ਚੱਲ ਰਿਹਾ ਕੰਮ ਇਹ। ਮੈਂ ਮੈਂ ਕਿਹਾ ਹੁਣ ਇਹ ਮੈਨੂੰ ਐਕਸਪਲੇਨੇਸ਼ਨ ਦੀ ਇਤਨੀ ਲੋੜ ਨਹੀਂ।
ਅੱਛਾ। ਹਾਂ।
ਅੱਛਾ, ਹਰਦਿਆਲ ਸਿੰਘ
ਹੂੰ।
ਸਾਲ ਦੋ ਸਾਲ ਬਾਅਦ ਬਦਲ ਗਿਆ।
ਜੀ।
ਇਹ ਬਿਆਸੀ ਚ ਫੇਰ ਆ ਗਿਆ ਸੈਕਟਰੀ ਪੀਡਬਲਯੂਡੀ।
ਇੱਥੇ ਹੀ ਓਕੇ।
ਅਸੀਂ ਦਿੱਲੀ ਗੈਸਟ ਹਾਊਸ ਬਣਾ ਰਹੇ ਸੀ, ਵੱਡਾ ਵੱਡਾ ਗੈਸਟ ਹਾਊਸ ਬਣਿਆ ਹੋਇਆ ਦਿੱਲੀ ਪੰਜਾਬ ਭਵਨ।
ਹੂੰ।
ਉੱਥੇ ਬਿਜਲੀ ਦਾ ਕਨੈਕਸ਼ਨ ਨਹੀਂ ਹੋ ਰਿਹਾ ਸੀ।
ਓਕੇ।
ਉਹ ਕਨੈਕਸ਼ਨ ਅਪਰੂਵ ਕਰਨਾ ਸੀ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦਿੱਲੀ,
ਹਾਂਜੀ।
ਦਿੱਲੀ ਸਪਲਾਈ ਆਪਣੀ ਸੀਗੀ, ਸੈਂਕਸ਼ਨ ਕਾਫੀ ਲੋਡ ਸੀਗਾ।
ਤੇ ਪੰਜਾਬ ਸਰਕਾਰ ਵੱਲੋਂ ਡਿਊਟੀ ਲੱਗੀ ਹੋਣੀ ਹੈ ਤੁਹਾਡੀ?
ਨਹੀਂ, ਅਸੀਂ ਕੰਮ ਕਰਾਇਆ ਇੱਥੇ ਸਾਰਾ ਬਿਜਲੀ ਦਾ।
ਓਕੇ। ਹੂੰ।
ਅਪਲਾਈ ਕੀਤਾ ਉੱਥੇ ਜਿਹੜਾ ਕਮਿਸ਼ਨ ਲੱਗਿਆ ਹੋਇਆ ਸੀ, ਮੀਟਰ ਤਾਂ ਉਹਦੇ ਨਾਂ ਤੇ ਲੱਗਣਾ ਸੀ।
ਹੂੰ ਹੂੰ ਹੂੰ
ਉਹ ਕੇਸ ਬਿਜਲੀ ਬੋਰਡ ਡਿਪਾਰਟਮੈਂਟ ਚੋਂ, ਬਿਜਲੀ ਡਿਪਾਰਟਮੈਂਟ ਚੋਂ ਉਹ ਕਮੇਟੀ ਦੇ, ਉਹ ਕਮੇਟੀ ਅੱਗੇ ਕੋਈ ਹੋਲ ਟਾਈਮ ਮੈਂਬਰ ਜਾਂ ਫੁੱਲ ਟਾਈਮ ਮੈਂਬਰ ਕੋਈ ਕਰਕੇ ਉਸ ਮੀਟਿੰਗ ਨਹੀਂ ਹੁੰਦਾ ਸੀ ਮਨਜ਼ੂਰੀਆਂ,
ਜੀ।
ਉਹ ਨਹੀਂ ਹੋ ਰਿਹਾ ਸੀ। ਉਹ ਮੀਟਿੰਗ ਮੂਟਿੰਗ ਕਰਕੇ ਮੈਨੂੰ ਕਹਿੰਦਾ ਗੁਪਤਾ ਤੁਸੀਂ ਬੈਠੇ ਹੋ, ਤੁਹਾਡੇ ਨਾਲ ਗੱਲ ਕਰਨੀ ਹੈ ਮੈਂ। ਬਾਕੀ ਲੋਕ ਚਲੇ ਗਏ। ਹਾਂਜੀ ਦੱਸੋ, ਇਹ ਬਿਜਲੀ ਦਾ ਕਨੈਕਸ਼ਨ।